ਅੱਜ ਪਿੰਡ JABBOWAL ਦੇ ਵਿੱਚ ਸਰਕਾਰ ਦੇ ਹੁਕਮਾਂ, ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਐਸਪੀ ਸਾਹਿਬਾਨ, ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ JABBOWAL ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਉਹਨਾਂ ਦੇ ਨਾਲ ਨਾਲ ਡੀਐਸਪੀ ਮਾਧਵੀ ਸ਼ਰਮਾ ਜੀ, ਉਹਨਾਂ ਦਾ ਵੀ ਤਾੜੀਆਂ ਦੇ ਨਾਲ ਸਵਾਗਤ। ਥਾਣਾ ਸਦਰ ਦੇ ਇੰਚਾਰਜ ਰਾਜ ਪਲਵਿੰਦਰ ਕੌਰ ਜੀ ਦਾ ਵੀ ਤਾੜੀਆਂ ਦੇ ਨਾਲ ਸਵਾਗਤ। ਇੱਕ ਤਾੜੀਆਂ ਆਪਣੇ ਵਾਸਤੇ ਮਾਰਨੀਆਂ, ਕਿਉਂਕਿ ਤੁਹਾਡੇ ਤੋਂ ਬਿਨਾਂ ਸਾਂਝੀ ਸੱਥ ਵੀ ਕਾਮਯਾਬ ਨਹੀਂ ਹੋ ਸਕਦੀ। ਸਾਡੀਆਂ ਮਾਤਾਵਾਂ ਬੈਠੀਆਂ, ਸਾਡੀਆਂ ਭੈਣਾਂ ਬੈਠੀਆਂ, ਸਤਿਕਾਰਯੋਗ ਵੀਰੇ ਬੈਠੇ ਐ, ਸਾਡੀ ਉਮਰ ਦੀ ਲਿਆਕਤ ਤੋਂ ਬਹੁਤ ਵੱਡੇ ਬੈਠੇ ਐ। ਅੱਜ ਜ਼ਿੰਦਗੀ ਦੇ ਕੁਝ ਅਹਿਮ ਨਿਰਣੇ ਕਰਨੇ ਆ। ਸੱਚ ਜਾਣਿਓ, ਬੜਾ ਦੁੱਖ ਹੁੰਦਾ। ਇੱਕ ਬਾਪ ਨੂੰ ਪਤਾ ਕਿ ਬੱਚਾ ਕਿਸ ਤਰ੍ਹਾਂ ਪਾਲਿਆ ਜਾਂਦਾ, ਇੱਕ ਮਾਂ ਨੂੰ ਪਤਾ ਕਿ ਬੱਚਾ ਕਿਸ ਤਰ੍ਹਾਂ ਪਾਲਿਆ ਜਾਂਦਾ। ਬੱਚੇ ਨੂੰ ਵੱਡਾ ਕਰਨ ਦੇ ਲਈ ਮਾਂ ਰੋਜ਼ਾਨਾ ਹੀ ਬੱਚੇ ਨੂੰ ਮਿਣਦੀ ਹੈ ਕਿ ਮੇਰਾ ਬੱਚਾ ਦੋ ਗੱਠ ਦਾ, ਚਾਰ ਗੱਠ ਦਾ, ਦੋ ਫੁੱਟ ਦਾ, ਚਾਰ ਫੁੱਟ ਦਾ। ਬੱਚੇ ਦਾ ਤਾਂ ਕੋਈ ਕਸੂਰ ਨਹੀਂ, ਬੱਚੇ ਦਾ ਜਨਮ ਹੋ ਜਾਂਦਾ, ਕਿਸੇ ਪਿੰਡ ਵੀ ਹੋ ਸਕਦਾ। ਜੇ ਬੱਚੇ ਨੂੰ ਸੰਗਤ ਗਵਾਂਢੀਆਂ ਦੇ ਕੋਲੋਂ ਨਸ਼ੇ ਵਾਲੀ ਮਿਲ ਜਾਵੇ, ਜੇ ਉਸੇ ਬੱਚੇ ਨੂੰ ਜਵਾਨ ਹੁੰਦਿਆਂ ਸਾਰ ਹੀ ਮਹੱਲੇ ਦੇ ਵਿੱਚੋਂ ਸੰਗਤ ਨਸ਼ੇ ਵਾਲੀ ਮਿਲ ਜਾਵੇ, ਯਕੀਨ ਕਰਿਓ ਕਿ ਮਾਂ ਦਿਨ ਰਾਤ ਰੋਂਦੀ ਹੈ। ਹੈ ਤਾਂ ਸਾਡੀਆਂ ਭੈਣਾਂ ਹੀ ਆ ਨਾ, ਹੈ ਤਾਂ ਸਾਡੀਆਂ ਭੈਣਾਂ ਹੀ ਆ, ਜਿਨ੍ਹਾਂ ਦੇ ਸਿਰ ਤੋਂ ਸਾਏ ਉੱਡ ਗਏ ਆ, ਨਸ਼ੇ ਦੇ ਕਾਰਨ ਚਲੇ ਗਏ ਆ। ਯਕੀਨ ਕਰਿਓ, ਨਾ ਦੀਵਾਲੀ ਆ ਨਾ ਦੁਸਹਿਰਾ ਆ, ਸਾਰਿਆਂ ਨੇ ਸਾਥ ਦੇਣਾ। ਕਿਸ ਤਰ੍ਹਾਂ ਦੇਣਾ, ਉਹਦੀ ਜਿਹੜੀ ਅਗਲੀ ਰਣਨੀਤੀ ਹੈ, ਸਾਡੇ ਮਾਣਯੋਗ ਐਸਐਸਪੀ ਸਾਹਿਬਾਨ ਆਪ ਜੀ ਦੇ ਨਾਲ ਸਾਂਝੇ ਕਰਨਗੇ ਵਿਚਾਰ।